ਕੀ ਹੈ ਅਮਿਤ ਸ਼ਾਹ ਦਾ ਮਿਸ਼ਨ South, ਜਿਸ ਨੇ Tamil Nadu ਤੋਂ ਲੈ ਕੇ Telangana ਤੱਕ ਮਚਾਈ ਸਿਆਸੀ ਖਲਬਲੀ। ਪਹਿਲੀ ਵਾਰ ਕੇਰਲ ਤੋਂ ਬਣਾਇਆ ਗਿਆ ਕੇਂਦਰ ਦੇ ਵਿੱਚ ਮੰਤਰੀ। ਕਰਨਾਟਕਾ ਵਿੱਚ ਐਸਾ ਜਾਦੂ ਕੀਤਾ ਕਿ ਕਾਂਗਰਸ ਦਾ ਕਿਲ੍ਹਾ ਹੀ ਢਹਿ ਢੇਰੀ ਕਰਤਾ। ਆਓ ਤੁਹਾਨੂੰ ਦੱਸਣੇ ਆ ਬੀਜੇਪੀ ਨੇ ਕੀ ਕੀਤਾ ਮਿਸ਼ਨ South. ਕਹਿੰਦੇ ਨੇ ਕਿ ਅਮਿਤ ਸ਼ਾਹ ਜੋ ਸੋਚ ਲੈਂਦੇ ਨੇ, ਉਹ ਕਰਕੇ ਹੀ ਦਮ ਲੈਂਦੇ ਨੇ। ਪਾਰਟੀ ਨੇਤਾ ਜਿੱਥੇ ਜਿੱਤ ਦਾ ਜਸ਼ਨ ਮਨਾ ਰਹੇ ਸੀ, ਉੱਥੇ ਅਮਿਤ ਸ਼ਾਹ ਨੇ ਜਿੱਤ ਦੀ ਵੱਡੀ ਲਕੀਰ ਖੜਾ ਕਰ ਦਿੱਤੀ। ਲੋਕਾਂ ਨੇ ਇਸ ਤਰ੍ਹਾਂ ਦਾ ਸੋਚਿਆ ਵੀ ਨਹੀਂ ਸੀ, ਜੋ ਕਿ ਅਮਿਤ ਸ਼ਾਹ ਜੀ ਨੇ ਕਰਕੇ ਦਿਖਾਇਆ। ਮੋਦੀ ਦੇ ਪੀਐਮ ਬਣਨ ਦੇ 3 ਸਾਲ ਹੋ ਚੁੱਕੇ ਨੇ, ਲੇਕਿਨ 2019 ਵਾਲਾ ਚੁਣਾਵ ਕਿਵੇਂ ਜਿੱਤਾਂਗੇ, ਇਸ ਬਾਰੇ ਅਮਿਤ ਸ਼ਾਹ ਨੇ 2019 ਦੇ ਵਿੱਚ ਹੀ ਪਲਾਨ ਬਣਾ ਲਿਆ ਸੀ। ਕੇਰਲ ਦੇ ਵਿੱਚ ਅਮਿਤ ਸ਼ਾਹ ਦੀ ਰਾਜਨੀਤੀ ਦਾ ਕੀ ਹੈ ਕਮਾਲ? ਕੇਰਲ ਦੇ ਵਿੱਚ 26% ਮੁਸਲਮਾਨ, 18% ਈਸਾਈ ਵੋਟਰ ਨੇ, ਜਿਨ੍ਹਾਂ ਦਾ ਪ੍ਰਭਾਵ ਪਿਛਲੀਆਂ ਦੋ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੇਖਣ ਨੂੰ ਮਿਲਿਆ, ਜਿਹਦੇ ਕਰਕੇ ਭਾਜਪਾ ਨੂੰ ਸਫਲਤਾ ਹਾਸਲ ਹੋਈ। ਕ੍ਰਿਸਚਨ ਵੋਟਰ ਦੀ ਗੱਲ ਕਰੀਏ ਤਾਂ ਅਮਿਤ ਸ਼ਾਹ ਹਰਾਂ ਨੇ ਇੱਕ ਤਗੜਾ ਪਲਾਨ ਬਣਾਇਆ। 2015 ਦੇ ਵਿੱਚ ਰਿਚਰਡ ਹੇ ਬੀਜੇਪੀ 'ਚ ਸ਼ਾਮਲ ਹੋਏ ਤੇ ਜਿਹੜੇ ਕਿ ਇੱਕ ਵੱਡਾ ਮੁਕਾਮ ਸੀ। ਉਹਨਾਂ ਨੇ ਐਂਗਲੋ ਇੰਡੀਅਨ ਸੰਸਦ ਦੇ ਰੂਪ ਦੇ ਵਿੱਚ 16ਵੀਂ ਲੋਕ ਸਭਾ ਦੇ ਵਿੱਚ ਸਹੁੰ ਚੁੱਕੀ। 2016 ਦੇ ਵਿੱਚ ਮਲਾਇਲਮ ਸੁਪਰਸਟਾਰ ਸੁਰੇਸ਼ ਗੋਪੀ ਰਾਜ ਸਭਾ ਦੇ ਮੈਂਬਰ ਬਣੇ, ਤਾਂ ਬਾਅਦ ਦੇ ਵਿੱਚ ਉਹਨਾਂ ਨੇ ਭਾਜਪਾ ਨੂੰ ਜੁਆਇਨ ਕੀਤਾ। ਤਾਂ ਇਹ ਇੱਕ ਐਸੀ ਚੀਜ਼ ਸੀ ਜਿਸ ਨੇ ਕਿ ਰਾਜਨੀਤੀ ਦੇ ਵਿੱਚ ਖਲਬਲ ਮਚਾਤੀ। 2017 ਦੀ ਗੱਲ ਕਰੀਏ ਤਾਂ ਬੀਜੇਪੀ ਦੇ ਪ੍ਰਦੇਸ਼ ਪ੍ਰਵਕਤਾ ਜਾਰਜ ਕੁਰੀਅਨ ਰਾਸ਼ਟਰੀ ਅਲਪਸੰਖਿਅਕ ਆਯੋਗ ਦੇ ਵਾਈਸ ਚੇਅਰਮੈਨ ਬਣਾਏ ਗਏ। ਅਪ੍ਰੈਲ 2023 ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵਰਿਸ਼ਠ ਨੇਤਾ ਏਕੇ ਐਂਟਨੀ ਦੇ ਪੁੱਤਰ ਅਨਿਲ ਕੇ ਐਂਟਨੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੇ ਬੀਜੇਪੀ ਦੇ ਵਿੱਚ ਜਾ ਕੇ ਇੱਕ ਵੱਡਾ ਮੁਕਾਮ ਹਾਸਲ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੋਕ ਸਭਾ ਦੀ ਸੀਟ ਤੋਂ ਉਮੀਦਵਾਰ ਵੀ ਬਣਾਇਆ ਗਿਆ। ਫਰਵਰੀ 2024 ਸਭ ਤੋਂ ਇੰਪੋਰਟੈਂਟ ਮੰਨਿਆ ਜਾਵੇ ਤਾਂ ਭਾਜਪਾ ਦੀ ਰਾਜਨੀਤੀ ਦਾ ਸਭ ਤੋਂ ਸਫਲ ਮੰਥ ਸੀ, ਜਦੋਂ ਕੇਰਲ ਦੇ ਪੀਸੀ ਜਾਰਜ ਨੇ ਆਪਣੀ ਪਾਰਟੀ ਜਿਹੜੀ ਹੈ ਬੀਜੇਪੀ ਦੇ ਵਿੱਚ ਦੇ ਦਿੱਤੀ ਅਤੇ ਇਸ ਨਵੇਂ ਯੁੱਗ ਦੀ ਸ਼ੁਰੂਆਤ ਭਾਜਪਾ ਨੇ ਕੀਤੀ। ਇਸ ਤੋਂ ਇਲਾਵਾ ਅਗਰ ਗੱਲ ਕਰੀਏ Tamil Nadu, ਤੇ ਇੱਥੇ ਜ਼ਿਆਦਾਤਰ ਲੋਕ ਹਿੰਦੀ ਭਾਸ਼ਾ ਦਾ ਵਿਰੋਧ ਕਰਦੇ ਸਨ। ਉੱਥੇ ਲੋਕਲ ਪਾਰਟੀਆਂ ਨੂੰ ਲੈ ਕੇ, ਖੇਤਰੀ ਪਾਰਟੀਆਂ ਨੂੰ ਲੈ ਕੇ ਅਮਿਤ ਸ਼ਾਹ ਨੇ ਨਵੀਂ ਰਣਨੀਤੀ ਦੀ ਸ਼ੁਰੂਆਤ ਕੀਤੀ। Tamil Nadu ਦੇ ਵਿੱਚ ਅਮਿਤ ਸ਼ਾਹ ਦਾ ਸ਼ਾਨਦਾਰ ਸਫ਼ਰ ਰਿਹਾ, ਤਾਂ ਇਸ ਸਿਆਸੀ ਤਾਲ ਨੇ Tamil Nadu ਦੀ ਹਵਾ ਹੀ ਬਦਲ ਕੇ ਰੱਖ ਦਿੱਤੀ। ਮਾਰਚ 2024 ਦੇ ਵਿੱਚ ਏ ਰਾਮਾਦੋਸ ਦੇ ਨੇਤਰਤਵ ਵਾਲੀ ਪੀਐਮਕੇ ਐਨਡੀਏ ਦੇ ਵਿੱਚ ਸ਼ਾਮਲ ਹੋ ਗਈ। ਉਸ ਤੋਂ ਬਾਅਦ ਲੋਕ ਸਭਾ 2024 ਦੇ ਵਿੱਚ ਸੀਟ ਸ਼ੇਅਰਿੰਗ ਦੇ ਵਿੱਚ ਬੀਜੇਪੀ ਨੂੰ 10 ਸੀਟਾਂ ਆਈਆਂ। ਟੀਟੀਵੀ ਦਿਨਾਕਰਨ ਦੇ ਨੇਤਰਤਵ ਵਾਲੀ ਪਾਰਟੀ ਸਹਿਯੋਗੀ ਏਐਮਐਮਕੇ ਐਨਡੀਏ ਦੇ ਦੋ ਲੋਕ ਸਭਾ ਸੀਟਾਂ ਦਿੱਤੀਆਂ। 2024 'ਚ AIADMK ਦੇ ਪੂਰਵ ਨੇਤਾ ਪਨੀਰਸੇਲਵਮ, ਜੋ ਕਿ ਲੋਕ ਸਭਾ ਚੁਣਾਵ 2024 ਦੇ ਵਿੱਚ ਬੀਜੇਪੀ ਨੂੰ ਸਮਰਥਨ ਦੇ ਦਿੱਤਾ। ਤਾਂ ਇਹ ਇੱਕ ਵੱਡੇ ਚੀਜ਼ਾਂ ਸੀ ਜੋ ਕਿ ਭਾਜਪਾ ਦੇ ਖਾਤੇ 'ਚ ਗਈਆਂ। ਇਸ ਤੋਂ ਇਲਾਵਾ ਕੁਝ ਐਸੇ ਲੋਕ ਸੀ ਜਿਨ੍ਹਾਂ ਨੇ ਭਾਜਪਾ ਦੇ ਨਾਲ ਜੁੜ ਕੇ South ਦੇ ਵਿੱਚ ਚੁਣਾਵਾਂ ਦੇ ਵਿੱਚ ਔਰ ਸਿਆਸਤ ਦੇ ਵਿੱਚ ਹਨੇਰੀ ਲਿਆ। Tamil Nadu ਤੋਂ ਬਾਅਦ ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਅਮਿਤ ਸ਼ਾਹ ਨੇ ਇੱਕ ਅਲੱਗ ਪ੍ਰਯਾਸ ਕੀਤਾ, ਜਿਸ ਦੇ ਵਿੱਚ ਕਿ ਉੱਥੇ ਵੀ ਭਾਜਪਾ ਮਜ਼ਬੂਤ ਹੁੰਦੀ ਨਜ਼ਰ ਆਈ। ਅਗਰ ਆਂਧਰਾ ਪ੍ਰਦੇਸ਼ ਦੀ ਗੱਲ ਕਰੀਏ ਤਾਂ ਸ਼ਾਹ ਦਾ ਪੁਰਾਣੀ ਪਾਰਟੀ ਵਾਲਾ ਫਾਰਮੂਲਾ ਇੱਕ ਵਾਰ ਫਿਰ ਕੰਮ ਆਇਆ। 2024 ਦੇ ਵਿੱਚ ਚੰਦਰਬਾਬੂ ਨਾਇਡੂ ਦੀ ਪਾਰਟੀ TDP ਅਤੇ ਪਵਨ ਕਲਿਆਣ ਦੀ ਪਾਰਟੀ JSP ਦੇ ਵਿੱਚ ਚੁਣਾਵ ਦੇ ਨਾਲ ਪੂਰਵ ਗਠਬੰਧਨ ਕਰਨ ਦਾ ਫੈਸਲਾ ਕੀਤਾ। ਬੀਜੇਪੀ ਨੇ 6 ਲੋਕ ਸਭਾ ਔਰ 10 ਵਿਧਾਨ ਸਭਾ ਸੀਟਾਂ ਤੇ ਲੜਨ ਦਾ ਫੈਸਲਾ ਕੀਤਾ। ਬਾਕੀ TDP ਬਾਕੀ 17 ਲੋਕ ਸਭਾ ਅਤੇ 144 ਵਿਧਾਨ ਸਭਾ ਸੀਟਾਂ ਤੇ ਲੜਦੀ ਨਜ਼ਰ ਆਈ। ਇਸ ਪੇਸ਼ਕਸ਼ ਦੇ ਨਾਲ ਭਾਜਪਾ ਨੂੰ ਬਹੁਤ ਫਾਇਦਾ ਹੋਇਆ ਤੇ ਜਿਸ ਦੇ ਕਰਕੇ ਲੋਕ ਸਭਾ ਅਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਕ ਵੱਡਾ ਫਾਇਦਾ ਭਾਜਪਾ ਨੂੰ ਮਿਲਦਾ ਨਜ਼ਰ ਆਇਆ। ਅਮਿਤ ਸ਼ਾਹ ਦਾ ਜਾਦੂ ਇੱਥੇ ਹੀ ਖਤਮ ਨਹੀਂ ਹੋਇਆ। ਅਗਰ ਕਰਨਾਟਕਾ ਦੀ ਗੱਲ ਕੀਤੀ ਜਾਵੇ ਤਾਂ ਕਰਨਾਟਕਾ ਦੇ ਵਿੱਚ ਵੀ ਅਮਿਤ ਸ਼ਾਹ ਵੱਲੋਂ ਇੱਕ ਵੱਡਾ ਗੇਮ ਪਲਾਨ ਤਿਆਰ ਕੀਤਾ ਗਿਆ, ਜਿਹਦੇ ਵਿੱਚ ਆਪਣੀ ਸਹਿਯੋਗੀ ਪਾਰਟੀ JDS ਦੇ ਨਾਲ ਮਿਲ ਕੇ ਨਾਰਥ ਕਰਨਾਟਕਾ ਦੇ ਵਿੱਚ ਪਾਰਟੀ ਦੀ ਪਕੜ ਨੂੰ ਮਜ਼ਬੂਤ ਕਰ ਦਿੱਤਾ ਗਿਆ। ਉਹਦੇ ਰਿਜ਼ਲਟ ਅਗਰ ਦੇਖੀਏ ਤਾਂ ਬੀਜੇਪੀ ਨੂੰ ਸਭ ਤੋਂ ਜ਼ਿਆਦਾ ਬੜ੍ਹਤ ਜਿਹੜੀ ਹੈ ਉਹ Telangana 'ਚ ਮਿਲੀ। ਅੰਕੜੇ ਗਵਾਹੀ ਦਿੰਦੇ ਨੇ ਕਿ Telangana 'ਚ ਕਿਸ ਤਰੀਕੇ ਦੇ ਨਾਲ ਕਾਂਗਰਸ ਮਜ਼ਬੂਤ ਸੀ, ਲੇਕਿਨ ਜਦੋਂ ਉੱਥੇ ਭਾਜਪਾ ਆਉਂਦੀ ਹੈ ਤਾਂ ਸਾਰੇ ਖਾਨੇ ਚਿੱਤ ਕਰ ਦਿੱਤੇ ਜਾਂਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਓਵੈਸੀ ਸ਼ਹਿਰ ਵਾਲੇ ਸੀਐਮ ਹਾਊਸ ਤੇ ਵੀ ਭਗਵਾ ਲਹਿਰਾ ਸਕਦੇ ਨੇ। ਤਾਂ ਵੱਡਾ ਗੇਮ ਪਲਾਨ ਅਮਿਤ ਸ਼ਾਹ ਦਾ ਲਗਾਤਾਰ ਜਾਰੀ ਹੈ। 2018 ਦੇ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਨੂੰ ਮਹਿਜ਼ 7% ਵੋਟ ਸ਼ੇਅਰ ਸੀ। 2019 ਦੀ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਨੇ 17 ਸੀਟਾਂ ਤੇ ਚੋਣ ਲੜੀ ਤੇ 4 ਸੀਟਾਂ 'ਚ ਜਿੱਤ ਹਾਸਲ ਕੀਤੀ। 2023 ਦੀ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਬੀਜੇਪੀ ਦਾ ਵੋਟ ਪ੍ਰਤੀਸ਼ਤ 14% ਤੇ 8 ਸੀਟਾਂ ਉਹਨਾਂ ਨੂੰ ਉੱਥੇ ਮਿਲਦੀਆਂ ਨਜ਼ਰ ਆਈਆਂ। ਤਾਂ ਇਹ ਸਭ ਕੁਝ ਸਿਰਫ ਅਗਰ ਗੱਲ ਕਰੀਏ ਤਾਂ ਅਮਿਤ ਸ਼ਾਹ ਦਾ ਇੱਕ ਐਸਾ ਪਲਾਨ ਹੈ ਜਿਸ ਕਰਕੇ ਅੱਜ ਸਫਲਤਾ ਦੇ ਝੰਡੇ ਜਿਹੜੇ ਨੇ ਉਹ South ਦੇ ਵਿੱਚ ਵੀ ਗੱਡਦੇ ਹੋਏ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਮਾਰਚ ਦੇ ਮਹੀਨੇ 'ਚ ਕਈ ਵੱਡੇ ਨੇਤਾਵਾਂ ਨੇ ਬੀਜੇਪੀ ਨੂੰ ਜੁਆਇਨ ਕੀਤਾ। ਅਮਿਤ ਸ਼ਾਹ South ਦੇ ਵਿੱਚ ਕਿਸ ਤਰੀਕੇ ਦੇ ਨਾਲ ਬੀਜੇਪੀ ਦੀ ਪਕੜ ਮਜ਼ਬੂਤ ਕਰ ਰਹੇ ਨੇ, ਤਾਂ ਐਵੇਂ ਨਹੀਂ ਕਿਹਾ ਜਾਂਦਾ ਕਿ ਸਿਆਸਤ ਦੇ ਚਾਣਕਿਆ ਸ਼ਾਹ ਦਾ ਕੋਈ ਵੀ ਮੁਕਾਬਲਾ ਨਹੀਂ ਹੈ।